ਤਾਂ ਬੀਤੇ ਦਿਨੀ ਸੂਬੇ ਦੇ ਵਿੱਚ ਮੌਸਮ ਨੇ ਜੋ ਕਰਵਟ ਲਈ ਹੈ, ਜੀ ਹਾਂ, ਗਰਮੀ ਤੋਂ ਤਾਂ ਬੇਸ਼ੱਕ ਲੋਕਾਂ ਨੂੰ ਰਾਹਤ ਮਿਲੀ ਹੈ, ਪਰ ਕਿਤੇ ਨਾ ਕਿਤੇ ਤੇਜ਼ ਹਨੇਰੀ ਝੱਖੜ ਦੇ ਕਾਰਨ ਜੋ ਤਬਾਹੀ ਮੰਜ਼ਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਤੁਸੀਂ ਵੀ ਦੇਖੋ ਕਿਸ ਤਰੀਕੇ ਦੇ ਨਾਲ ਟੀਨ ਦੀਆਂ ਚਾਦਰਾਂ ਉਖੜ ਜਾਂਦੀਆਂ ਨੇ ਤੇ ਉਖੜ ਕੇ ਹੇਠਾਂ ਡਿੱਗ ਜਾਂਦੀਆਂ ਨੇ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ, ਦੇਖੋ ਕਿ ਕਿਸ ਤਰੀਕੇ ਦੇ ਨਾਲ ਕਿੰਨੀ ਤੇਜ਼ ਹਨੇਰੀ ਹੋਏਗੀ, ਕਿੰਨਾ ਤੇਜ਼ ਹੈ ਜਿਹੜਾ ਝੱਖੜ ਹੋਏਗਾ, ਜਿਸ ਦੇ ਕਾਰਨ ਟੀਨ ਦੀਆਂ ਚਾਦਰਾਂ ਬਿਖਰ ਜਾਂਦੀਆਂ ਨੇ, ਉੱਡ ਜਾਂਦੀਆਂ ਨੇ ਤੇ ਉੱਡ ਕੇ ਜ਼ਮੀਨ ਤੇ ਪਟਕ ਕੇ ਡਿੱਗ ਜਾਂਦੀਆਂ ਨੇ। ਤਾਂ ਬਿਲਕੁਲ ਆਹ ਤਸਵੀਰਾਂ ਤੁਸੀਂ ਸ਼ਰੇਆਮ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਬਾਹੀ ਮੰਜ਼ਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਤੇਜ਼ ਹਵਾਵਾਂ ਚੱਲੀਆਂ ਹੋਣਗੀਆਂ, ਤੇਜ਼ ਝੱਖੜ ਆਇਆ ਹੋਵੇਗਾ, ਜਿਸ ਦੇ ਕਾਰਨ ਇੰਨਾ ਕੁਝ ਹੋ ਜਾਂਦਾ ਹੈ। ਜੀ ਹਾਂ, ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਟੀਨ ਡਿੱਗ ਜਾਂਦੀ ਹੈ। ਜੀ ਹਾਂ, ਬਿਲਕੁਲ ਦੱਸਿਆ ਜਾ ਰਿਹਾ ਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਹਾਲਾਂਕਿ ਜਿਸ ਘਰ ਦੇ ਉੱਤੇ ਡਿੱਗੀ ਹੈ ਉਸ ਘਰ ਦੇ ਵਿੱਚ ਇੱਕ ਸ਼ਖਸ ਮੌਜੂਦ ਹੁੰਦਾ ਹੈ, ਜਿਸ ਦੇ ਸਿਰ ਦੇ ਵਿੱਚ ਗੰਭੀਰ ਸੱਟ ਲੱਗ ਜਾਂਦੀ ਹੈ ਤੇ ਉਹ ਹਸਪਤਾਲ ਦੇ ਵਿੱਚ ਭਰਤੀ ਹੋ ਜਾਂਦਾ ਹੈ। ਤਾਂ ਤੁਸੀਂ ਵੀ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਜੇਕਰ ਤੁਹਾਡੇ ਵੀ ਛੱਤ ਦੇ ਉੱਤੇ ਟੀਨ ਦੀਆਂ ਚਾਦਰਾਂ ਰੱਖੀਆਂ ਹੋਈਆਂ ਨੇ ਤਾਂ ਮੀਂਹ, ਹਨੇਰੀ, ਝੱਖੜ ਦੇ ਵਾਲੇ ਦਿਨਾਂ ਦੇ ਵਿੱਚ ਇਹਨਾਂ ਚਾਦਰਾਂ ਤੋਂ ਦੂਰ ਰਹੋ, ਆਪਣੇ ਘਰ ਦੇ ਵਿੱਚ ਸੁਰੱਖਿਅਤ ਰਹੋ। ਤਾਂ ਅਗਰ ਨਹੀਂ ਵੀ ਹੈ ਤਾਂ ਆਸ-ਪਾਸ ਦੇ ਘਰਾਂ ਦੀਆਂ ਛੱਤਾਂ ਤੇ ਜੋ ਚਾਦਰਾਂ ਪਾਈਆਂ ਨੇ ਉਹਨਾਂ ਤੋਂ ਬਚ ਕੇ ਰਹੋ, ਕਿਉਂਕਿ ਕਦੇ ਵੀ ਝੱਖੜ ਹੈ ਜਿਹੜਾ ਇਸ ਤਰੀਕੇ ਦੇ ਨਾਲ, ਇਸ ਹਾਈ ਸਪੀਡ ਦੇ ਨਾਲ ਆ ਸਕਦਾ ਹੈ ਕਿ ਤੁਹਾਡੀ ਜਾਨ ਨੂੰ ਨੁਕਸਾਨ ਵੀ ਹੋ ਸਕਦਾ ਹੈ। ਤਾਂ ਬਿਲਕੁਲ ਕਿਸ ਤਰੀਕੇ ਦੇ ਨਾਲ ਇਹ ਚਾਦਰਾਂ ਹਵਾ ਦੇ ਵਿੱਚ ਇੰਜ ਉੱਡਦੀਆਂ ਨੇ ਜਿਵੇਂ ਇੰਜ ਜਾਪਦਾ ਹੋਵੇ ਕਿ ਕੋਈ ਕਾਗਜ਼ ਉੱਡ ਰਿਹਾ ਹੋਵੇ। ਤਾਂ ਬਿਲਕੁਲ ਇੰਨੀ ਭਾਰੀ ਟੀਨ ਤੇਜ਼ ਝੱਖੜ ਦੇ ਕਾਰਨ ਕਿੱਦਾਂ ਹਵਾ ਦੇ ਵਿੱਚ ਉੱਡ ਜਾਂਦੀ ਹੈ, ਜੀ ਹਾਂ, ਹਵਾ ਦੇ ਵਿੱਚ ਝੂਮ ਜਾਂਦੀ ਹੈ। ਤਾਂ ਬਿਲਕੁਲ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ Punjab ਦੇ ਮਮਦੋਟ ਤੋਂ। ਜੀ ਹਾਂ, ਮਮਦੋਟ ਦੇ ਵਿੱਚ ਇਹ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਰਹਿੰਦਾ, ਪਰ ਆਖਿਰਕਾਰ ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਦੇ ਸਿਰ ਤੇ ਜਾ ਲੱਗਦੀ ਹੈ, ਜਿਸ ਦੇ ਕਾਰਨ ਉਸ ਦਾ ਸਿਰ ਹੈ ਜਿਹੜਾ ਗੰਭੀਰ ਜ਼ਖਮੀ ਹੋ ਜਾਂਦਾ ਹੈ। ਜੀ ਹਾਂ, ਉਸ ਦੇ ਸਿਰ ਦੇ ਵਿੱਚ ਡੂੰਘੇ ਜ਼ਖਮ ਹੋ ਜਾਂਦੇ ਨੇ।